Fabric ਵਿੱਚ ਸਵਾਗਤ ਕਰਦੇ ਹਾਂ ਜੀ। ਲਓ ਜੀ, ਅੱਜ ਬਹੁਤ ਸੋਹਣੇ ਸੂਟ ਲੈ ਕੇ ਆਏ ਪਿਓਰ ਕੋਟਨ ਦੇ ਵਿੱਚ। ਇਹ ਦੇਖੋ, ਇਹ ਕੁੜਤੀ ਹੈਗੀ ਜੀ, ਬਹੁਤ ਸੋਹਣੀ ਕੁੜਤੀ ਹੈਗੀ, ਬਹੁਤ ਸੋਹਣੇ ਪ੍ਰਿੰਟ ਹੈਗੇ ਜੀ ਤੇ ਬਹੁਤ ਵਧੀਆ ਕੁਆਲਿਟੀ ਹੈਗੀ, ਰੂੰ ਵਰਗਾ ਕੱਪੜਾ ਹੈਗਾ ਜੀ। ਕਿਤੇ ਲਾਈਨਿੰਗ ਨਹੀਂ ਲੱਗੇਗੀ, ਖਰਾਬ ਨਹੀਂ ਹੋਏਗਾ, ਪ੍ਰਿੰਟ ਖਰਾਬ ਨਹੀਂ ਹੋਣਗੇ, ਰੰਗ ਨਹੀਂ ਉਤਰੇਗਾ, ਮਤਲਬ ਬਹੁਤ ਵਧੀਆ ਕੁਆਲਿਟੀ ਹੈਗੀ ਹੈ। ਤੇ ਇਹ ਇਹਦੀ ਆਏਗੀ ਜੀ ਸਲਵਾਰ। ਇਹ ਮੈਚਿੰਗ ਸੂਟ ਹੋਏਗਾ ਜੀ, ਢਾਈ ਢਾਈ ਦੀ ਕੱਟ ਹੋਏਗੀ ਤੇ ਡਿਜ਼ਾਈਨ ਬਹੁਤ ਸੋਹਣੇ ਹੈਗੇ ਨੇ ਜੀ। ਤੇ ਕਲਰ ਮੈਂ ਤੁਹਾਨੂੰ ਇਹਨਾਂ ਦੇ ਦਿਖਾਨੀ ਆ ਤੇ ਰੇਟ ਇਹਨਾਂ ਦਾ ਆਏਗਾ ਜੀ ਸਿਰਫ ਇੱਕ ਹਜ਼ਾਰ ਰੁਪਈਆ। ਇੱਕ ਹਜ਼ਾਰ ਰੁਪਏ ਦੇ ਵਿੱਚ ਤੁਹਾਡੇ ਘਰ ਪਹੁੰਚ ਜੂਗਾ ਜੀ ਇਹ। ਜੇਕਰ ਤੁਸੀਂ ਦੋ ਸੂਟ ਮੰਗਵਾਓਗੇ ਤਾਂ ਸ਼ਿਪਿੰਗ ਫ੍ਰੀ ਹੋਏਗੀ ਜੀ ਤੇ ਇੱਕ ਸੂਟ ਤੇ ਤੁਹਾਨੂੰ ਸ਼ਿਪਿੰਗ ਚਾਰਜ ਦੇਣਾ ਪਊਗਾ ਜੀ ਪੰਜਾਹ ਰੁਪਏ। ਆਹ ਦੇਖੋ ਜੀ, ਆਹ ਮਸਟਰਡ ਕਲਰ ਦੇ ਵਿੱਚ ਹੈਗਾ ਜੀ ਤੇ ਬਹੁਤ ਵਧੀਆ ਕੁਆਲਿਟੀ ਹੈਗੀ ਆ, ਏਕੇ ਟੈਕਸ ਦੀ ਕੁਆਲਿਟੀ ਹੈਗੀ ਆ ਤੇ ਕੱਪੜਾ ਖਰਾਬ ਨਹੀਂ ਹੋਏਗਾ, ਇਹ ਆਪਾਂ ਗਰੰਟੀ ਦਿੰਨੇ ਆ ਇਸ ਕੱਪੜੇ ਦੀ। ਤੇ ਕੁਝ ਵੀ ਨਹੀਂ ਹੋਏਗਾ, ਨਾ ਕਲਰ ਫੇਡ ਹੋਣਗੇ, ਨਾ ਕੱਪੜਾ ਖਰਾਬ ਹੋਏਗਾ, ਕੁਆਲਿਟੀ ਵਧੀਆ ਹੋਏਗੀ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਜ਼ਰੂਰ ਕਰਨੀ ਪਏਗੀ, ਇਹ ਧੁੱਪੇ ਨਹੀਂ ਸੁਕਾਉਣਾ ਬਸ। ਜੇਕਰ ਤੁਸੀਂ ਛਾਂ ਦੇ ਵਿੱਚ ਇਹਨੂੰ ਸੂਟ ਨੂੰ ਸੁਕਾਓਗੇ, ਇਹਦਾ ਕਲਰ ਵਗੈਰਾ ਕੁਝ ਨਹੀਂ ਜਾਏਗਾ। ਤੇ ਬਹੁਤ ਸੋਹਣੇ ਸੂਟ ਨੇ ਜੀ। ਤੀਜਾ ਕਲਰ ਇਹਦੇ ਵਿੱਚ ਆਇਆ ਜੀ ਫਰੋਜੀ ਕਲਰ। ਬਿਨਾਂ ਦੁਪੱਟੇ ਤੋਂ ਸੂਟ ਨੇ ਜੀ। ਇੱਕ ਹਜ਼ਾਰ ਰੁਪਈਆ ਇਹਦਾ ਪ੍ਰਾਈਜ਼ ਹੈਗਾ ਜੀ। ਆਹ ਦੇਖੋ, ਇਹ ਇਹਦੀ ਸਲਵਾਰ ਹੈਗੀ ਆ ਤੇ ਇਹਦੇ ਤੇ ਲੈਸ ਵਗੈਰਾ ਲਗਾ ਕੇ ਨਾ ਤੁਸੀਂ ਡਿਜ਼ਾਈਨਿੰਗ ਬਣਵਾ ਸਕਦੇ ਹੋ ਤੇ ਬਹੁਤ ਸੋਹਣੇ ਸੂਟ ਨੇ ਜੀ। ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਆਹ ਦੇਖੋ ਜੀ, ਦੁਬਾਰਾ ਫਿਰ ਮੈਂ ਤੁਹਾਨੂੰ ਕਲਰ ਦਿਖਾਨੀ ਆ, ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਲੈ ਸਕਦੇ ਹੋ। ਤੇ ਆਹ ਦੇਖੋ ਜੀ, ਇੱਕ ਪ੍ਰਿੰਟਿੰਗ ਇਹ ਵਾਲੀ ਹੈਗੀ ਹੈ ਜੀ ਇਹਦੀ। ਆਹ ਦੇਖੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਹੀ ਆਪਾਂ ਨਵੇਂ ਨਵੇਂ ਡਿਜ਼ਾਈਨ ਤੁਹਾਨੂੰ ਸ਼ੇਅਰ ਕਰਿਆ ਕਰਾਂਗੇ ਜੀ। ਧੰਨਵਾਦ।